ਜਿੰਦਾ ਜਿੰਦਾ ਵਾਲਾ ਜਿੰਦਾਬਾਦ ਲੋਕ ਇੱਕ ਦਾ ਜਿੰਦਾਬਾਦ ਪਰਾਲੀ ਸਾੜਨ ਵਾਲੇ ਕਿਸਾਨਾਂ ਖਿਲਾਫ ਕਾਰਵਾਈ ਕਰਨ ਪਹੁੰਚੇ ਅਧਿਕਾਰੀਆਂ ਦਾ ਕਿਸਾਨਾਂ ਨਾਲ ਪੈ ਗਿਆ ਪੇਚਾ ਜਦੋਂ ਇੱਕ ਕਿਸਾਨ ਵੱਲੋਂ ਧਾਨ ਦੀ ਪਰਾਲੀ ਨੂੰ ਅੱਗ ਲਗਾਈ ਗਈ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਤੱਪਾ ਪੁਲਿਸ ਫੋਰਸ ਪ੍ਰਸ਼ਾਸਨ ਅਧਿਕਾਰੀ ਤੇ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਗਈ ਪੰਜਾਬੀ ਵਿੱਚ ਕੋਈ ਹਾਂ ਨਹੀਂ ਯਾਰ ਬੋਲ ਤੂੰ ਤਾਂ ਹੁਣ ਆ ਕੇ ਜੀਣਾ ਧੰਨ ਦੇਣਾ ਮੈਂ ਉਹਦਾ ਯਾਰ ਤੂੰ ਵੀ ਆ ਜਾ ਉਹ ਨਹੀਂ ਐਸਾ ਆ ਰੰਗ ਭਗਵਾਨ ਜਿਵੇਂ ਹੀ ਇਸ ਦੀ ਖਬਰ ਕਿਸਾਨ ਸੰਘਟਨਾਂ ਨੂੰ ਲੱਗੀ ਭਾਰਤੀ ਕਿਸਾਨ ਯੂਨੀਅਨ ਡਕੌਂਤਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਕਈ ਵਰਕਰ ਵੱਡੀ ਗਿਣਤੀ ਵਿੱਚ ਮੌਕੇ ਤੇ ਪਹੁੰਚ ਗਏ ਤੇ ਅਧਿਕਾਰੀਆਂ ਦਾ ਘਰਾਓ ਕਰ ਲਿਆ ਇਸ ਤਰ੍ਹਾਂ ਡੀਐਸਪੀ ਤਪਾ ਅਤੇ ਕਿਸਾਨ ਨੇਤਾਵਾਂ ਵਿਚਾਲੇ ਤਿੱਖੀ ਜਿਹੜੀ ਤਤਕਾਰ ਹੋਈ ਕਿਸਾਨਾਂ ਦਾ ਕਹਿਣਾ ਸੀ ਕਿ ਪਰਾਲੀ ਸਾੜਨਾ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਸਰਕਾਰ ਵੱਲੋਂ ਲੜਿੰਦੀ ਮਸ਼ੀਨਰੀ ਉਪਲਬਧ ਨਹੀਂ ਕਰਵਾਈ ਜਾ ਰਹੀ ਮਸ਼ੀਨਾਂ ਦੀ ਘਾਟ ਕਾਰਨ ਕਿਸਾਨ ਮਜਬੂਰ ਹਨ ਕਿ ਉਹ ਪਰਾਲੀ ਨੂੰ ਅੱਗ ਲਗਾਉਣ ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਵੀ ਕਿਸਾਨ ਖਿਲਾਫ ਪਰਾਲੀ ਸਾਰਨ ਦੀ ਕਾਰਵਾਈ ਕੀਤੀ ਗਈ ਤਾਂ ਉਹ ਡੀਐਸਪੀ ਅਤੇ ਡੀਸੀ ਦਫ਼ਤਰਾਂ ਸਾਹਮਣੇ ਪਰਾਲੀ ਦੀਆਂ ਟਰਾਲੀਆਂ ਸਾਰ ਕੇ ਰੋਸ ਪ੍ਰਦਰਸ਼ਨ ਕਰਨਗੇ ਉਧਰ ਦੂਸਰੇ ਪਾਸੇ ਪ੍ਰਸ਼ਾਸਨ ਅਧਿਕਾਰੀ ਇਸ ਮਾਮਲੇ 'ਚੋਂ ਕੁਝ ਵੀ ਕਹਿਣ ਤੋਂ ਕਤਰਾਉਂਦੇ ਨਜ਼ਰ ਆਏ ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇਰਾ ਮਾਝੀ ਕੇਸਾ ਤੁਹਾਨੂੰ ਪਿਆਰ ਨਸਨ ਦੇ ਆਈ ਕਰਦਾ ਧਰੋ ਨਾ ਤੁਹਾਨੂੰ ਦੋਨੋਂ ਜਿਆਦੇ ਹਵਾ ਚੜੀ ਹੋਈ ਹੈ ਕੀ ਆ ਕਿਹਾ ਕਿਹਾ ਯਾਰ ਤੁਹਾਨੂੰ ਮਾਰਦੀਆਂ ਮੈਂ ਨਾ ਕਰਨਾ ਆ ਗਿਆ ਚੰਗ ਵੀ ਹੋਣੀ ਕੀ ਹੁੰਦੀ ਹੈ ਕੋਈ ਨਹੀਂ ਉਹ ਜਾਣਦੇ ਉਹ ਨਹੀਂ ਗੱਲ ਸਮਝਦਾ ਉਹ ਯਾਰ ਮੈਂ ਕਹਿੰਦਾ ਮੈਂ ਸੰਸੈਨ ਟੀਮਾਂ ਭਾਰਤੀ ਗਾਂਦੇ ਨੇ ਇੱਕ ਆਵਾਜ਼ ਇਸੋ ਲੰਮੇ ਸਮੇਂ ਤੋਂ ਲੈ ਕੇ 2019 ਤੋਂ ਲੈ ਕੇ ਸਰਕਾਰ ਨੂੰ ਕਹਿ ਰਹੇ ਆ ਕੋਟਾਂ ਦੀ ਕਹਿਨੀਆਂ ਨੇ ਸਰਕਾਰ ਨੂੰ ਵੀ ਕਿਸਾਨਾਂ ਨੂੰ ਕੋਈ ਬਾਬਾ ਦੇ ਦੋ ਸੋਸਾਇਟੀਆਂ ਦੇ ਵਿੱਚ ਕੋਈ ਹੱਲ ਕਰੋ ਉਹਨਾਂ ਦੀ ਪ੍ਰਾਈਜ਼ ਜਾਂ ਉਹਨਾਂ ਨੂੰ 200 ਰੁਪਏ ਬੋਨਸ ਦਿਓ ਵੀ ਕਿਸਾਨਾਂ ਦਾ ਪ੍ਰਾਈਜ਼ ਦਾ ਹੱਲ ਕਰ ਸਕਣ ਪਰ ਕਾਲੀ ਰਹਿਗੇ ਕਾਂਗਰਸੀ ਰਹਿਗੇ ਆਮ ਆਦਮੀ ਪਾਰਟੀ ਆਈ ਆ ਪਰ ਜਿਹੜਾ ਆਉਣਗਾ ਆਪਦੇ ਡੰਡੇ ਦੇ ਜ਼ੋਰ ਤੇ ਜਿਹੜੇ ਕਿਸਾਨ ਪੂਰੇ ਹਿੰਦੂਪੂਰ ਜਿਹੜੇ ਨਹੀਂ ਵਿਦੈਸ਼ ਕੋਈ ਫੂਟਵਾਗਾ ਟੱਕੇ ਨਾਲ ਪੈਸੇ ਪਰਤੇ ਦਿੰਦੀ ਆ ਪੱਕੇ ਨਾਲ ਖੇਤੀਬਾੜੀ ਵਾਲੇ ਆਹ ਕਹਿੰਦੇ ਵੀ ਹੱਦ ਨਾਲ ਦਾ ਜੋ ਕਿ ਅਸੀਂ ਬੋਲ ਨਾਲ ਸਾਦੇ ਆ ਤੇ ਮੇਰੇ 3-3000 ਰੁਪਏ ਮਾਹਵਾਰਾ ਸਾਡੀ ਮਜ਼ਦੂਰੀ ਆ ਜਿਹੜੇ ਕੋਈ ਰੈਂਟ ਪੂਲ ਨੂੰ ਆ ਕੇ ਲਾਉਂਦੇ ਆ ਜੇ ਇਹਦਾ ਸਰਕਾਰ ਕੋਈ ਹੱਲ ਕਰ ਲੇ ਨੂੰ ਭਰਾਵੋ ਆਉਂਦੇ ਬੰਦਿਆਂ ਦੇ ਵਿੱਚ ਸਾਰੀਆਂ ਦਿੱਥੇ ਬੰਦੀਆਂ ਜੇ ਇਹ ਇੰਨੀ ਕਰਿਆ ਕਰਦੇ ਤਾਂ ਉਹਦੇ ਬੰਦਿਆਂ ਦੇ ਵਿੱਚ ਆਪਣੇ ਬੰਤੀ ਹੋਵੇ ਚਾਹੇ ਡੀਸੀ ਹੋਵੇ ਇਹ ਦਫ਼ਤਰ ਵਿੱਚ ਭਰਾ ਹੀ ਜਾਹਾਂਗੇ ਜਾ ਕੇ ਇਹਦਾ ਹੁਣ ਮਸਲਾ ਕੀ ਹੈ ਇਹ ਜਗਜੀਤਪੁਰੇ ਦਾ ਮਸਲਾ ਹੈਗਾ ਜਦੋਂ ਜੇਤੂ ਬੁਰਾ ਹੋ ਗਿਆ ਤਾਂ ਕਿਤੇ ਕਿਸਾਨ ਨੇ ਉਹ ਮਾਰੀ ਨੋਤੀ ਰਹਿਣ ਫੀਲ ਨੂੰ ਅੱਗ ਲਾਈ ਸੀ ਮੇਰੇ ਨਾਲ 50000 ਰੁਪਏ ਦੀ ਜੱਦੀ ਲਈ ਬੈਠਾ ਸੀ 15 ਕਿੱਲਾਂ ਦਾ ਮਾਲ ਉਹ ਲੈਣਾ ਚੱਕ ਕੇ ਲੈ ਗਿਆ ਵੀ ਇਹਦੀ ਜਿਹੜੀ ਵੱਡੀ ਕੋਈ ਸੀ ਪ੍ਰਾਈ ਚੱਕਣ ਦੀ ਸੀ ਆ ਮਜ਼ਦੂਰੀ ਵਾਲ ਸੋਨੇ ਮਾਤਰਾ ਅੱਗ ਲਾਈ ਸੀ ਬੰਦੇ ਨੇ ਪਰ ਮੇਰੇ ਮੂਰੀ ਦਾ ਸਿਰ ਆਤੀ ਪੋਸਾ ਦੀ ਖੇਤੀਬਾੜੀ ਵਾਲੇ ਆ ਗਏ ਬਹੁਤ ਆਫਸਰ ਆ ਗਏ ਕਾਨੂੰਨੀ ਅੱਗ ਚੀਰਿਆ ਹੁਣ ਤਾਂ ਜੀ ਨੇ ਇਹਨਾਂ ਨੂੰ ਕਹਿੰਦੇ ਆ ਜੇ ਵੀ ਆ ਪ੍ਰਾਈ ਪਈਆ ਬਸ ਲੋ ਕਿੱਥੇ ਰਹਿੰਦੇ ਆ ਉਹ ਬਠਾਣਾ ਦੇ ਲੈ ਜੋ ਪਰ ਨਹੀਂ ਪਰ ਡੰਡੇ ਦੇ ਜ਼ੋਰ ਦੇ ਉੱਤੇ ਇਹ ਭਰਾਵੋ ਸਾਨੂੰ ਗਵਾਉਣਾ ਚਾਹੁੰਦੇ ਆ ਅਸੀਂ ਕੀ ਕੁਛ ਇੱਥੇ ਲੈ ਕੇ ਆਏ ਨੇ ਫਰੂ ਵੀ ਖੜੀ ਆ ਇੱਥੇ ਫਰੂ ਵੀ ਖੜੀ ਆ ਐਸਐਸਪੀ ਖੜਿਆ ਮੋਤੀ ਸਾਹਿਬ ਖੜਿਆ ਆ ਫਾਇਰ ਵੀ ਖੜੀ ਆ ਪਿਛਲੇ ਦਿਨਾਂ ਦੇ ਵਿੱਚ ਹਾੜਾ ਆਇਆ ਉਹ ਤਾਂ ਉਹਨਾਂ ਦਾ ਆਇਆ ਨਹੀਂ ਹੁਣ ਇਹਨਾਂ ਦਾ ਜਿਹੜਾ ਸੈਟਲਾਈਟ ਕਹਿੰਦੇ ਆ ਇਹ ਕੰਮ ਕਰ ਦਿਆ 4 ਵਜੇ ਤੱਕ ਜੇ ਹਾੜਾ ਜੇ ਵੀ ਸੈਟਲਾਈਟ ਨੇ ਕੰਮ ਕਰਿਆ ਤੇ ਸਾਡੀਆਂ ਬਖਰਾ ਮਾਤੀਆਂ ਤੇਰੇ ਵੀ ਸੈਟਲਾਈਟ ਕੰਮ ਕਰਦੀ ਉਹ ਰੋਣੀਆਂ ਉੱਥੇ ਰਹਿੰਦੇ ਪਰ ਭਰਾ ਉਹ ਧੱਕੇ ਨਾਲ ਸਾਨੂੰ ਇਹ ਬੰਦੇ ਦੇ ਜੋਰ ਦੇ ਉੱਤੇ ਦਬਾਉਣਾ ਚਾਹੁੰਦਾ ਐ ਨਹੀਂ ਨਿਸ਼ਾਨ ਧਾਵੇ ਇਹ ਕੋਈ ਨਾ ਹਾਲਾ ਸਾਡੀ ਮਜਬੂਰੀ ਆ ਜਦੋਂ ਉਹ ਵੀ ਅੱਗ ਲਾਉਂਦੇ ਆ ਸਾਡੀ ਅੱਖਾਂ 'ਚ ਪਹਿਲਾਂ ਧੂੰਆਂ ਜਾਂਦਾ ਸਾਡੇ ਅੰਦਰ ਧੂੰਆਂ ਜਾਂਦਾ ਪਰ ਅਸੀਂ ਕਰੀਏ ਕੀ ਉਹ ਇਹ ਚਾਰ ਬੰਦੇ ਦੇ ਵਿੱਚੋਂ ਹੀ ਫਸਲ ਬੀਜਣੀ ਆ ਇਹਦੀ ਸਾਡੇ ਖਾਂ ਵਾਲੀ ਆ ਇਹਦੀ 100 ਰੁਪਏ ਦੇ ਪੈਸੇ ਮੋੜਦੀ ਆ ਇਹਦੀ ਚਾਗੜ ਮੋੜਦੀ ਆ ਇਹ ਹੀ ਆ ਸਾਡੇ ਕੋਲ ਤਾਂ ਸਾਡੀ ਮੇਰੇ ਕਾਰਵਾਈ ਕਰਨ ਨੂੰ ਕਹਿੰਦੇ ਇੱਕ ਲੰਮੇ ਸਮੇਂ ਤੇ ਲੱਗ ਜਾਣਾ ਘਰੋਂ ਕਰਿਆ ਵਾ ਜਿੰਨੇ ਕਰੇ ਸਾਨੂੰ ਵਿਸ਼ਵਾਸ ਨਹੀਂ ਬਣਾਉਂਦੇ ਕੋਈ ਕਾਰਵਾਈ ਨਹੀਂ ਕਰਦੇ ਉਹਨਾਂ ਵਰਕਰਾਂ ਦੀ ਜ਼ਿਲ੍ਹਾ ਪ੍ਰਸ਼ਾਸਨ ਭਾਰਤੀ ਕਿਸਾਨ ਨੂੰ ਇੱਕ ਤਟਕੰਪਾ ਤੰਦ ਜਗਜੀਤਪੁਰੇ ਵਿੱਚ ਕਿਸਾਨਾਂ ਨੇ ਅੱਗ ਲਾਈ ਸੀ 4 ਵਜੇ ਇੱਥੋਂ ਦੇ ਪ੍ਰਸ਼ਾਸਨ ਤੋਂ ਤੇ ਖੇਤੀਬਾੜੀ ਵਿਭਾਗ ਵੀਡੀਓ ਅੱਜ ਸੱਜ ਤੋਂ ਡਿਪਟੀ ਆ ਕੇ ਕਿਸਾਨ ਨੂੰ ਧਮਕਾਉਣ ਲੱਗੇ ਜਦੋਂ ਧਮਕਾਉਣ ਲੱਗੇ ਉਹਨਾਂ ਫੋਨ ਕਰਦੇ ਬੰਦੇ ਇਕੱਠੇ ਕੀਤੇ ਤਾਂ ਫਾਇਰ ਬਿੜੇ ਬਗਰੇਡ ਮਗਾ ਲਈ ਹੋਰ ਅਵਲਾ ਫਲਾ ਆ ਗਿਆ ਇਹਨਾਂ ਦਾ ਤੇ ਉਦੋਂ ਕਿਸਾਨ ਇਕੱਠੇ ਹੋ ਕੇ ਭਾਰਤੀ ਕਿਸਾਨ ਨੂੰ ਧੰਕਾਉਂਦਾ ਤੇ ਭਾਰਤੀ ਕਿਸਾਨ ਜੂਨਿਆਂ ਦੇ ਗਰਾਹਾਂ ਨੇ ਆ ਕੇ ਇਹਨਾਂ ਦਾ ਕਰੋ ਕੀਤਾ ਇਹਨਾਂ ਨੂੰ ਕਿਹ ਕੇ ਰੱਖਾਂਗੇ ਜਿੰਨਾ ਤੱਕ ਵਿਸ਼ਵਾਸ ਰੋਗੇ ਸੀ ਜਿਹੜਾ ਗੁੱਤੀ ਪੁੱਠਾ ਬੋਲਿਆ ਬਾਰੀ ਉਹਦਾ ਵੀ ਖੁਮਾਜਾ ਬੁਤਣਾ ਪੈਣਾ ਹੋਰ ਠੱਗਦਾ ਸੀ ਕੱਲ ਨੂੰ ਜਾਂ ਪਰसों ਪਲਾਨ ਬਣਾ ਕੇ ਕਾਲੀਆਂ ਭਰ ਕੇ ਤਰਾਲੀ ਜਿਹੜੇ ਬਾਰ ਚਲਾਈਏ ਜਾਂ ਅਗਲਾਵਾਂਗੇ ਤੇ ਆਉਣ ਵਾਲੀ 4 ਤਰੀਕ ਨੂੰ ਸਾਡਾ ਮੰਗ ਪੱਤਰ ਦਾ ਸਮਾਂ ਕੱਲ੍ਹਆ ਦਿਨ ਹੀ ਆ ਹੋ ਸਕਦਾ ਸੀ ਉੱਧਰ ਲੈ ਕੇ ਜਾਈਏ ਕੱਲ ਨੂੰ ਬਰੋਡਵਾਦੀ ਬਣਾਵਾਂਗੇ ਜੀ ਉਹ ਕਿਸਾਨ ਦੱਸੂਗਾ ਉਹ ਕਹਿੰਦਾ ਤੂੰ ਤੂੰ ਵੱਡਾ ਲੀਡਰ ਬਣਨਾ ਤੂੰ ਠੰਡੇ ਚੱਕ ਕੇ ਆ ਜਨ ਆਏ ਹੁਣ ਆਈ ਦਿੱਸ ਬੰਗਿਆਂ ਆ ਅੱਗੇ ਵੀ ਇਹ ਨਾਲ ਮੈਂ ਅੱਜ ਤੱਕ ਕਰ ਜਿੱਦਾਂ ਨਹੀਂ ਦਿੱਤੀ ਆ ਤਾਂ ਪਿੰਨੀ ਗਿਆ ਤੇ ਨਾ ਹੀ ਜਾਣਾ ਨਾ ਇਹਨੂੰ ਕਹਿਣਾ ਤੇ ਇਹਦੇ ਨਾਲ ਆਂ ਹੀ ਦੇਖਾਂਗੇ ਜੀ ਅੱਗੇ ਵੀ ਪੁਲਿਸ ਤੇ ਭਜਾਇਆ ਸੀ ਜਿਹਦੇ ਉੱਥੇ ਆਇਆ ਕਨਖਾਨ ਤੇ ਪ੍ਰਾਲ ਕਾਰਵਾਈ ਕਰਦੇ ਆ ਤਾਂ ਥਾਣੇ ਦਾ ਘਰੋ ਕਰਾਂਗੇ ਗੁਪਤੀ ਕਰਦਾ ਗੁਪਤੀ ਦਾ ਉਹਦੇ ਬਾਅਦ ਚਾਲੀਆਂ ਭਰ ਕੇ ਜਾਵਾਂਗੇ ਉੱਥੇ ਜਾ ਕੇ ਫੋਕਾਂਗਾ ਕਹਿੰਦਾ 4 ਵਜੇ ਲਈ ਆ ਟੋਗਰਾ ਵਾਲ ਕੀ ਹਾਲਾਤ ਇਹ ਆ ਵੀ ਅਸੀਂ ਜੁਵੇ ਨੂੰ ਸ਼ੁੱਕਰਵਾਰ ਨੂੰ ਉੱਥੋਂ ਦੇ ਚੀਫ ਨੂੰ ਮਿਲਿਆ ਸੀ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਮੇਟੀ ਥੂਗ ਵਾਲੇ ਵੀ ਸਾਨੂੰ ਬੇਨਾ ਰੋਜ਼ ਦਿਨ ਚ ਬੋਲਣ ਨਹੀਂ ਦੋ ਤਿੰਨ ਦਿਨਾਂ ਤੱਕ ਦੋ ਤਿੰਨਾਂ ਦਾ ਕੋਈ ਹੱਲ ਨਹੀਂ ਹੋਣਾ ਫਲਾਣੇ ਸਾਹ ਤੋਂ ਓਕੇ ਥਾਂ ਉਹਨੇ ਸਾਡੇ ਫੋਨ ਨੰਬਰ ਲੈਨੇ ਕਹਿੰਦੇ ਸਾਨੂੰ ਅਜੇ ਟਿੱਕਰ ਉਹਨੇ ਫੋਨ ਤੇ ਗੱਲ ਨਹੀਂ ਕੀਤੀ ਚੀਫ ਨੇ ਚੀਫ ਨੇ ਇੱਥੇ ਨੇ ਹੁਣ ਜੇ ਅਸੀਂ ਨਹੀਂ ਦੱਸ ਕੇ ਕਿ 4 ਦਿਨਾਂ ਬਾਅਦਲਾ ਮੰਗਦੇ ਨਾ ਆਉਂਦੇ ਤਾਂ ਅਸੀਂ ਲਈ ਅੱਜ ਆ ਮਜਬੂਰੀ ਆ ਇਹ ਕਿਹੜਾ ਨਹੀਂ ਕਰਦਾ ਅਗਲਾ ਉਹ ਮਜਬੂਰੀ ਆ ਜੇ ਕੋਈ ਸੰਤ ਹੈ ਨਹੀਂ ਉਹਨੇ ਲਾਉਣੇ ਆ ਜੇ ਜਿਹੜਾ ਗੁੱਦੀ ਰੰਦਾ ਮਜ਼ਦੂਰੀ ਉਹਦੇ ਨੇ ਬਿਜਲੀ ਪਰ ਆਉਣ ਵਾਲੇ ਜਿਹੜੋਂ ਠੰਡ ਦੇ ਖਾੜੀਆਂ ਤੋਂ ਕਿਸੇ ਖੇਤੀਬਾੜੀ ਦੇ ਖਾਣਾ ਕਿਸੇ ਬਿਜਲੀ ਨਾਲ ਉਹਨੂੰ ਠੰਡ ਖਾਊਗਾ ਕਿਸਾਨਾਂ ਦਾ ਵੱਡਾ ਨਿਸ਼ਾਨ ਹੋਣਾ ਜਦੋਂ ਕਣ ਠੰਡ ਨੇ ਖਾ ਲਈ ਅਸੀਂ ਬਿਜਲੀ ਵੀ ਦੱਸਿਆ ਕਿ ਜਿਹੜੀ ਖੇਤੀਬਾੜੀ ਮਹਿਕਮਾ ਦਾ ਨਕਮਾ ਹੈ ਇਹ ਕਿਸੇ ਕਿਸਾਨ ਦੇ ਖੇਤ ਗੈਰ ਤੋਂ ਸੰਬੰਧ ਤੇ ਨਹੀਂ ਕੋਈ ਨਾ ਕੋਈ ਦਵਾਈ ਦਿੱਤੀ ਆ ਉਹ ਕਦੇ ਨਹੀਂ ਗਏ ਫਿਰ ਮੈਂ ਉਹ ਕੋਈ ਕਿਹਾ ਵੀ 18 ਨੋ ਕਿਸਾਨਾਂ ਦਾ ਦੁਸ਼ਮਣ ਵਾਲਾ ਖੇਤੀਬਾੜੀ ਵਿਭਾਗ ਹੈ ਇਹ ਕਿਸਾਨਾਂ ਦਾ ਇਹਨੂੰ ਦੁਸ਼ਮਣ ਮੰਨਦੇ ਆ ਇਹ ਹੁਣ ਵੀ ਮਨੀਆਂ ਲਿੱਤੀਆਂ ਹੀ ਲੈਂਦਾ